ਜਿਹੜਾ ਭਾਰਤ ਸਮੁੱਚੇ ਦੇ ਲੋਕਾਂ ਦੇ ਉੱਤੇ ਹਮਲਾ, ਘੱਟ ਗਿਣਤੀਆਂ ਦੇ ਉੱਤੇ ਹਮਲਾ, ਸਾਡੇ ਸੂਬਿਆਂ ਦੇ ਅਧਿਕਾਰਾਂ ਦੇ ਉੱਤੇ ਹਮਲਾ, ਉਹਨਾਂ ਹਮਲਿਆਂ ਦੇ ਵਿਰੁੱਧ ਡਟ ਕੇ ਲੜਨਾ, ਡਟ ਕੇ ਲੜਨਾ ਔਰ ਲੜ ਕੇ ਲੋਕਾਂ ਨੂੰ ਇੱਕ ਇਦਾਂ ਦਾ ਪਰਿਵਰਤਨ ਔਰ ਰਾਜਨੀਤਿਕ ਤੌਰ ਤੇ ਲਿਆਉਣ ਲਈ ਕੰਮ ਕਰਨਾ, ਜਿਹੜਾ ਰਾਜਨੀਤਿਕ ਤੌਰ ਦੇ ਉੱਤੇ ਇਹ ਫਾਸ਼ੀਵਾਦੀ ਤਾਕਤਾਂ ਨੂੰ ਸੱਤਾ ਤੋਂ ਲਾਹ ਸਕੇ। ਫਾਸ਼ੀਵਾਦ ਤਾਕਤਾਂ ਨੂੰ ਸੱਤਾ ਤੋਂ ਲਾਹੁਣ ਲਈ ਦੋ ਤਰ੍ਹਾਂ ਦੇ ਵਰਤਾਰੇ ਸਾਹਮਣੇ ਆਉਂਦੇ ਆ। ਇੱਕ ਹੈ ਵਰਤਾਰਾ ਜਿਹੜਾ ਆਪਾਂ ਰੋਜ਼ ਲੜਦੇ ਆ, ਜਿਹੜਾ ਵਰਤਾਰਾ ਕਿਸਾਨ ਮੋਰਚੇ 'ਚ ਵੀ ਆਪਾਂ ਵੇਖਿਆ ਵੀ ਲੜ ਕੇ ਹਾਕਮਾਂ ਨੂੰ ਹਰਾਇਆ ਜਾ ਸਕਦਾ, ਉਹ ਵਰਤਾਰਾ ਵੀ ਬਹੁਤ ਕਾਰਗਰ ਆ। ਪਰ ਉਹਦੇ ਨਾਲ ਦੀ ਨਾਲ ਆਪਾਂ ਵੇਖਦੇ ਆ, ਜਦੋਂ ਇਹ ਜਾਂਦੇ ਆ ਸੱਤਾ ਦੇ ਉੱਤੇ, ਉਹ ਵੋਟਾਂ ਦੇ ਵਿੱਚ ਹੇਰਾਫੇਰੀ ਵੀ ਕਰਦੇ ਆ, ਵੋਟਾਂ ਕਟਾਉਂਦੇ ਵੀ ਆ, ਬਣਾਉਂਦੇ ਵੀ ਆ, ਪਰ ਧਾਰਮਿਕ ਤੌਰ ਤੇ ਇੱਕ ਵੱਡੀ ਬਹੁ ਗਿਣਤੀ ਨੂੰ ਵਰਤ ਕੇ ਰਾਜ ਦੇਸ਼ ਦੀ ਸੱਤਾ ਦੇ ਉੱਤੇ ਜਾਂਦੇ ਆ। ਉਹ ਸੱਤਾ ਦੇ ਉੱਤੇ ਨਾ ਜਾ ਸਕਣ, ਚੋਣਾਂ ਨਹੀਂ, ਇਹ ਆ ਵੀ ਆਹ ਮੰਚ ਨਾ ਚੋਣਾਂ ਵੀ ਲੜ ਕੇ ਅਸੀਂ ਇਹਦਾ ਹੱਲ ਕਰ ਲੈਣਾ, ਨਾ ਅਸੀਂ ਇਸ ਰਾਹ ਨਾਲ ਕਰ ਲੈਣਾ। ਸਾਡਾ ਹੱਲ ਵੀ ਇਹ ਕਿਸੇ ਵੀ ਤਰੀਕੇ ਦੇ ਨਾਲ ਫਾਸ਼ੀਵਾਦੀ ਤਾਕਤਾਂ ਨੂੰ ਹਰਾਉਣ ਦਾ ਮੌਕਾ ਹੁੰਦਾ ਰਾਜਨੀਤਿਕ ਤੌਰ ਦੇ ਉੱਤੇ ਅਸੀਂ ਕਹਿਣਾ ਚਾਹੁੰਦੇ ਹਾਂ, ਸੋਚਣਾ ਚਾਹੀਦਾ। ਜਿਹੜਾ ਮੁਲਾਜ਼ਮ ਆ, ਉਹ ਮੁਲਾਜ਼ਮ ਆਪਣੀ ਨੌਕਰੀ ਲਈ ਲੜਦਾ, ਆਪਣੇ ਭੱਤਿਆਂ ਲਈ ਲੜਦਾ, ਪੈਨਸ਼ਨ ਲਈ ਲੜਦਾ, ਪਰ ਜਿਹੜੀ ਸੱਤਾ ਉਹਦੇ ਕੋਲੋਂ ਪੈਨਸ਼ਨ ਤੇ ਉਹਦੇ ਭੱਤਿਆਂ ਤੇ ਤੇ ਉਹਦੇ ਮੈਡੀਕਲ ਹੋਰ ਦਾ ਰਾਤਾਂ ਤੇ ਹਮਲੇ ਕਰਦੀ ਆ, ਅਸੀਂ ਕਹਿੰਦੇ ਵੋਟਾਂ ਵੇਲੇ ਵੀ ਉਹ ਸੋਚੇ, ਉਹ ਵੋਟ ਸਾਡੀ ਉਧਰ ਨਾ ਜਾਵੇ। ਉਹ ਵੀ ਅਸੀਂ ਉਸ ਵੇਲੇ ਵੀ ਸੋਚੀਏ, ਜਿਹੜਾ ਇੱਕ ਪੱਕੇ ਮੁਲਾਜ਼ਮ ਨੂੰ ਕੱਚੇ 'ਚ ਤਬਦੀਲ ਕਰਦੀ ਆ, ਇਦਾਂ ਦੇ ਨਿਯਮ ਆਉਂਦੇ। ਜਿਹੜਾ ਅੱਠ ਘੰਟੇ ਤੋਂ ਬਾਰਾਂ ਘੰਟੇ ਦੀ ਦਿਹਾੜੀ ਆਉਂਦੀ ਆ, ਉਹ ਕਿਹੜੀਆਂ ਧਿਰਾਂ ਆ ਜਿਹੜੀਆਂ ਇੱਕ ਨੀਤੀ ਦੇ ਉੱਤੇ ਅਮਲ ਕਰ ਰਹੀਆਂ? ਕਿਹੜੀਆਂ ਧਿਰਾਂ ਆ ਜਿਹੜੀਆਂ ਸਾਮਰਾਜ ਨਾਲ ਯਾਰੀਆਂ ਪਾ ਰਹੀਆਂ? ਅੱਜ ਕੋਈ ਕਿਸਾਨ ਸਾਰਾ ਅੰਦੋਲਨ ਲੜੀ ਜਾਵੇ, ਪਰ ਅੰਦੋਲਨ ਲੜਨ ਤੋਂ ਬਾਅਦ ਚ ਆਖੇ ਮੇਰਾ ਵੋਟਾਂ ਵੇਲੇ ਕੋਈ ਹਿੱਤ ਨਹੀਂ, ਉਸ ਵੇਲੇ ਵੋਟਾਂ ਦੇ ਵਿੱਚ ਫੇਰ ਉਹ ਬੀਜੇਪੀ ਦੀ ਧਿਰ ਜਿੱਤ ਕੇ ਆ ਜਾਵੇ, ਜਿਹੜੀ ਸਾਮਰਾਜ ਨਾਲ ਯਾਰੀ ਪਾਵੇ ਤੇ ਜਿਹੜੀ ਇਦਾਂ ਦੇ ਫ੍ਰੀ ਵਪਾਰ ਵਾਲੇ ਸਮਝੌਤੇ ਕਰੇ, ਤੇ ਉਹ ਸਮਝੌਤੇ ਸਾਡੇ ਡੇਅਰੀ ਨੂੰ, ਸਾਡੇ ਕਿਸਾਨ ਦੀ ਜ਼ਮੀਨ ਨੂੰ, ਸਾਰੇ ਕੁਝ ਨੂੰ ਹੜੱਪ ਕੇ ਲੈ ਜਾਣ। ਜਿਹੜੀ ਧਿਰ ਸੱਤਾ ਦੇ ਉੱਤੇ ਆਵੇ, ਸਾਡੀ ਦਿਹਾੜੀ ਅੱਠ ਘੰਟੇ ਤੋਂ ਬਾਰਾਂ ਘੰਟੇ ਦੀ ਹੋ ਜਵੇ, ਤੇ ਬਾਰਾਂ ਘੰਟੇ ਦੀ ਦਿਹਾੜੀ ਨਾਲ ਸਾਨੂੰ ਤੇ ਅੱਠ ਘੰਟੇ ਤੋਂ ਵੱਧ ਬਾਰਾਂ ਘੰਟੇ ਕੰਮ ਕਰਨਾ ਪਵੇ, ਤੇ ਪਹਿਲਾ ਨਿਯਮ ਜਿਹੜਾ ਅੱਠ ਘੰਟੇ ਕੰਮ ਕਰਕੇ ਚਾਰ ਘੰਟੇ ਵਾਧੂ ਕੰਮ ਕਰਦਾ ਸੀ, ਦੋ ਦਿਹਾੜੀਆਂ ਦੇ ਪੈਸੇ ਮਿਲਦੇ ਸੀ, ਉਹ ਨਿਯਮ ਤੇ ਬਦਲ ਜੇ, ਤੇ ਜਿਹੜਾ ਫੈਕਟਰੀ ਦਾ ਮਾਲਕ ਆ, ਉਹ ਕੋਲ ਇੱਕ ਹਜ਼ਾਰ ਬੰਦਾ ਕੰਮ ਕਰਦਾ ਸੀ ਤੇ ਢਾਈ ਸੌ ਤੋਂ ਤਨਖਾਹ ਬਚਣੀ ਸ਼ੁਰੂ ਹੋ ਜਵੇ, ਉਹ ਪਤਾ ਲੱਗਦਾ ਵੀ ਇਹ ਸਰਮਾਏਦਾਰਾਂ ਦੇ ਹਿੱਤ ਦਾ ਆ ਤੇ ਆਹ ਮਜ਼ਦੂਰਾਂ ਦੇ ਵਿਰੋਧੀ ਆ। ਉਹ ਮਜ਼ਦੂਰ ਉਸ ਵੇਲੇ ਸੋਚ ਕੇ ਫੈਸਲਾ ਲਵੇ ਵੀ ਜਦੋਂ ਅਸੀਂ ਨਹੀਂ ਕਹਿੰਦੇ ਚੋਣਾਂ 'ਚ ਜਾ ਕੇ ਲੈਣਾ, ਅਸੀਂ ਕਹਿੰਦੇ ਅੱਜ ਆ ਜੇ ਕਿਸਾਨ ਦੀ ਜ਼ਮੀਨ ਖੁੱਸ ਰਹੀ ਆ ਤੇ ਉਹ।